ਲਿਆਉਣਾ ਸੀ। ਜੇ ਉਹ ਕੁਝ ਕਰ ਜਾਂਦੇ, ਸ਼ਾਇਦ ਇਹ ਜਿਹੜੀ ਸਾਡੀ ਕਿਤਾਬ ਦੇ ਰੂਪ ਵਿੱਚ ਨਾ ਆਉਂਦੀ। ਮੈਂ ਇਸ ਨੂੰ ਇਹ ਦੇਖਦਾ ਵੀ ਹਰਫ ਬੋਲਦੇ ਰਹਿਣਗੇ, ਭਾਵੇਂ ਉਹ ਘੱਟ ਗਿਣਤੀ 'ਚ ਹੋਣ। ਇੱਕ ਤਾਂ ਇਸ ਕਿਤਾਬ ਨੂੰ ਪੜ੍ਹਦਿਆਂ ਮੈਨੂੰ ਇਹ ਮਹਿਸੂਸ ਹੋਇਆ ਵੀ ਜਿੰਨੀ ਦੇਰ ਤੱਕ ਕੋਈ ਬੰਦਾ ਕਿਸੇ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦਾ ਹੈ, ਤਾਂ ਉੱਥੇ ਦੂਸਰੇ ਵਿਚਾਰ ਨੂੰ ਪਨਪਣ ਨਹੀਂ ਦਿੱਤਾ ਜਾਂਦਾ। ਮੈਂ ਸਮਝਦਾ ਵੀ ਇਸ ਪੁਸਤਕ ਦੇ ਵਿੱਚ ਵਿਗਿਆਨ ਦਾ ਔਰ ਧਰਮ ਦਾ ਇੱਕ ਸੰਗਮ ਹੋਇਆ। ਇਹਦੇ ਵਿੱਚ ਕਵੀ ਨੇ ਰਾਜਗੁਰੂ ਸੁਖਦੇਵ ਨੂੰ, ਲੈਨਨ ਨੂੰ, ਮਾਰਕਸ ਨੂੰ ਵੀ ਨਾਲ ਰੱਖਿਆ ਔਰ ਇਹਦੇ ਵਿੱਚ ਨਾਨਕ, ਗੁਰੂ ਗੋਬਿੰਦ ਸਿੰਘ, ਮੀਰਾਬਾਈ, ਕਬੀਰ, ਫਰੀਦ, ਬੁੱਲ੍ਹੇ ਸ਼ਾਹ, ਇਹ ਵੀ ਸਾਰੇ ਆਉਂਦੇ ਆ। ਮਨਫੀ ਵੀ ਕੀਤਾ। ਸੋ ਇਹ ਕਿਤਾਬ ਇਹ ਚਾਹੁੰਦੀ ਹੈ ਕਿ ਜਿਹੜੇ ਹਰਫ ਨੇ, ਇਹ ਸ਼ਬਦ ਬਣਨ, ਇਹ ਸ਼ਬਦਾਂ ਦਾ ਸੰਗਮ ਬਣਨ, ਹਰਫ ਵਾਕ ਬਣਨ। ਜਿਵੇਂ ਸਾਡੇ ਕੋਲ ਬਹੁਤ ਵੱਡੀ ਪਰੰਪਰਾ ਹੈ, ਪਿੱਛੇ ਜਿਹੇ ਆਇਆ ਸੀ ਕਿ ਸ਼ਬਦ ਰਹਿਣਗੇ ਸਾਖੀ, ਵੀ ਸ਼ਬਦ ਬਹੁਤ ਮਹੱਤਵਪੂਰਨ ਹੈ। ਕਿਸੇ ਵੇਲੇ ਪਾਤਰ ਨੇ ਲਿਖਿਆ ਸੀ, ਹਵਾ ਵਿੱਚ ਲਿਖੇ ਹਰਫ, ਉੱਤੇ ਹਵਾ ਨੂੰ ਮੁਖਾਤਬ ਹੈ। ਹੁਣ ਹਰਫ ਬੋਲਦੇ ਰਹਿਣਗੇ, ਇੱਥੇ ਇੱਕ ਆਵਾਜ਼ ਹੈ, ਮਨੁੱਖ ਦੀ ਆਵਾਜ਼ ਹੈ। ਸੋ ਮੈਂ ਸਮਝਦਾ ਕਿ ਜਿਹੜੀ ਕੁਦਰਤ ਦੇ ਉੱਤੇ ਬਹੁਤ ਵੱਡਾ ਕੁਹਾੜਾ ਵਾਹਿਆ ਜਾ ਰਿਹਾ ਔਰ ਮਨੁੱਖ ਦੀ ਆਵਾਜ਼ ਦੇ ਉੱਤੇ ਬਹੁਤ ਵੱਡਾ ਕੁਹਾੜਾ ਵਾਹਿਆ ਜਾ ਰਿਹਾ ਹੈ। ਸੋ ਦੋਵੇਂ ਆਵਾਜ਼ਾਂ ਨੂੰ ਅੱਜ ਖਤਰਾ ਹੈ, ਭਾਵੇਂ ਹਵਾ 'ਚ ਹਰਫ ਲਿਖ ਰਹੇ ਹੋਣ, ਉੱਥੇ ਵੀ ਖਤਰਾ ਹੈ, ਜੇ ਹਰਫ ਕਹਿੰਦੇ ਹੋਣ ਫਿਰ ਵੀ ਖਤਰਾ ਹੈ। ਸੋ ਕਵੀ ਨੇ ਇੱਕ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਗੱਲ ਕੀਤੀ ਹੈ। ਜਦੋਂ ਅਸੀਂ ਇਸ ਨੂੰ ਪੜ੍ਹਦੇ ਹਾਂ, ਸ਼ਬਦ ਦੀ ਸ਼ਕਤੀ, ਗਿਆਨ ਦੀ ਸ਼ਕਤੀ ਸਾਡੇ ਕੋਲ ਬਹੁਤ ਵਧੀਆ ਰੂਪ ਦੇ ਵਿੱਚ ਆਉਂਦੀ ਹੈ। ਔਰ ਜਿਹੜੀ ਇਹਦੀ ਭੂਮਿਕਾ ਲਿਖੀ ਹੈ, ਉਹ ਵੀ ਮੈਂ ਸਮਝਦਾ ਵੀ ਬਹੁਤ ਅੱਛੀ ਹੈ। ਲੇਕਿਨ ਦੋ ਤਿੰਨ ਗੱਲਾਂ ਤੇ ਵਿਚਾਰ ਕਰਨ ਦੀ ਸਾਡੇ ਜਿਹੜਾ ਕਮਿਊਨਿਸਟ ਭਾਈਚਾਰਾ ਹੈ ਜਾਂ ਪੁਰਾਣਾ ਭਾਈਚਾਰਾ ਲੋੜ ਹੈਗੀ ਹੈ। ਉਹ ਜਿੱਥੇ ਵੀ ਸ਼ਬਦ ਅਧਿਆਤਮ ਆਉਂਦਾ ਹੈ, ਵਿਚਾਰਵਾਦ ਆਉਂਦਾ ਹੈ, ਆਦਰਸ਼ਵਾਦ ਆਉਂਦਾ ਹੈ, ਮੁਹੱਬਤ ਆਉਂਦੀ ਹੈ, ਉੱਥੇ ਥੋੜ੍ਹੇ ਜਿਹੇ ਸੰਕੀਰਨ ਹੋ ਜਾਂਦੇ ਆ। ਲੇਕਿਨ ਇਸ ਕਿਤਾਬ ਦੇ ਵਿੱਚ ਮੁਹੱਬਤ ਦਾ ਬਹੁਤ ਵੱਡੀ ਤਰ੍ਹਾਂ ਜ਼ਿਕਰ ਕੀਤਾ ਹੋਇਆ ਹੈ। ਕਵੀ ਨੇ ਸਤ੍ਹਾ ਨੂੰ ਵੀ ਵੰਗਾਰਿਆ ਹੈ। ਕਵੀ ਨੇ ਇਹਦੇ ਵਿੱਚ ਦੋ ਕਵਿਤਾਵਾਂ ਨੇ, ਉਹਦਾ ਜ਼ਿਕਰ ਹੋਇਆ ਹੈ, ਮੈਂ ਕਮਿਊਨਿਸਟ ਹਾਂ, ਮੈਂ ਇਨਕਲਾਬ ਹਾਂ, ਖੁਦਕੁਸ਼ੀ ਕਰ ਚੁੱਕਿਆ। ਸੋ ਸਾਡੇ ਜਿਹੜੇ ਕਾਮਰੇਡ ਸਾਥੀ ਨੇ, ਜਿਹੜੇ ਹੁਣ ਵੀ ਸੰਘਰਸ਼ੀਲ ਨੇ, ਉਹਨਾਂ ਨੂੰ ਪੁਨਰ ਸੋਚਣ ਦੀ ਲੋੜ ਹੈ ਕਿ ਕਿਵੇਂ ਜਿਹੜੇ ਹਰਫ ਨੇ ਉਹ ਬੋਲਦੇ ਰਹਿ ਸਕਦੇ ਹੈ, ਕਿਵੇਂ ਸੰਘਰਸ਼ ਦੇ ਮੈਦਾਨਾਂ ਦੇ ਵਿੱਚੋਂ ਕਵਿਤਾ ਕਵੀਆਂ ਨੂੰ ਕਹਿਣੀ ਪੈ ਰਹੀ ਹੈ। ਉਹਨਾਂ ਸਿਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸੋ ਇਹਦੇ ਵਿੱਚ ਜਿਹੜੇ ਢਾਈ ਅੱਖਰ ਪ੍ਰੇਮ ਦੇ ਹੈ, ਜਿਹੜੇ ਕਬੀਰ ਨੇ ਕਹੇ ਹੈ, ਉਹ ਢਾਈ ਅੱਖਰਾਂ ਦਾ ਜ਼ਿਕਰ ਆਉਂਦਾ ਹੈ ਵੀ ਜਿੰਨੀ ਦੇਰ ਤੱਕ ਅਸੀਂ ਜਿਹੜੇ ਉਹ ਢਾਈ ਅੱਖਰ ਪ੍ਰੇਮ ਦੇ ਨਹੀਂ ਸਿੱਖਦੇ, ਜਿੰਨੀ ਦੇਰ ਤੱਕ ਅਸੀਂ ਮਤਲਬ ਕਿਸੇ ਸਾਂਝ ਵੱਲ ਨਹੀਂ ਵਧਦੇ, ਗੱਲ ਨਹੀਂ ਬਣੇਗੀ। ਦੂਸਰੀ ਗੱਲ ਲੇਖਕਾਂ ਸਾਹਿਤਕਾਰਾਂ ਦੀ ਹੈ।
ਜਦੋਂ ਅਸੀਂ ਵਿਸ਼ਲੇਸ਼ਣ ਕਰੀਏ, ਭਾਵੇਂ ਉਹ ਧਰਮ ਦਾ ਕਰੀਏ, ਧਰਮ ਦੇ ਖੇਤਰ ਦਾ, ਕਮਿਊਨਿਸਟ ਖੇਤਰ ਦਾ, ਬੁੱਧੀਜੀਵੀ ਖੇਤਰ ਦਾ, ਮੈਂ ਸਮਝਦਾ ਵੀ ਜਿਹੜਾ ਕਾਰਪੋਰੇਟ ਵਰਗ ਹੈ, ਜਿਵੇਂ ਗੱਲ ਹੋਈ ਸੀ ਕਠਪੁਤਲੀ ਦੀ, ਉਹਨੇ ਸਾਰੇ ਵਰਗਾਂ ਨੂੰ ਕਠਪੁਤਲੀ ਬਣਾ ਲਿਆ। ਇੱਥੇ ਜਿਹੜੇ ਸਾਰੇ ਵਿਚਾਰ ਨੇ ਉਹ ਸੀਮਤ ਹੋ ਕੇ ਰਹਿ ਗਏ ਹੈ, ਸੁੰਗੜ ਕੇ ਰਹਿ ਗਏ ਹੈ। ਸੋ ਮੈਂ ਕਵੀ ਦੀਆਂ ਗੱਲਾਂ ਦੇ ਵਿੱਚ ਬਹੁਤ ਨੇ, ਮੈਂ ਕਹਿੰਦਾ ਵੀ ਮੈਂ ਵੀ ਕਾਫੀ ਟਾਈਮ ਲਾ ਸਕਦਾ। ਕਵੀ ਦੇ ਦੋ ਦੋ ਸਤਰਾਂ ਨੇ। ਦੁਨੀਆ ਸਾਰੀ ਚੰਗੀ ਲੱਗੂ, ਦੁਨੀਆ ਸਾਰੀ ਚੰਗੀ ਲੱਗੂ, ਖੁਦ ਨੂੰ ਚੰਗਾ ਕਰਨਾ ਸਿੱਖੋ, ਖੁਦ ਨੂੰ ਚੰਗਾ ਕਰਨਾ ਸਿੱਖੋ। ਮੈਂ ਸਮਝਦਾ ਜਿਹੜੇ ਤਿੰਨ ਬੁਲਾਰੇ ਸੀ ਬੋਲਿਆ, ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਬਾਬਾ ਸਿੰਘ ਨੇ ਭਰੇ ਗਲਾਸ ਦੀ ਗੱਲ ਕੀਤੀ ਹੈ, ਕੁਲਦੀਪ ਦੀਪ ਨੇ ਖਾਲੀ ਗਲਾਸ ਦੀ ਕੀਤੀ ਹੈ, ਨਰਪਿੰਦਰ ਨੇ ਇਹ ਗੱਲ ਕੀਤੀ ਹੈ ਅੱਧਾ ਗਲਾਸ ਖਾਲੀ ਹੈ, ਅੱਧਾ ਭਰਿਆ ਹੋਇਆ ਹੈ। ਸੋ ਸਾਰੇ ਬੁਲਾਰੇ ਨੇ ਬਹੁਤ ਅੱਛੀ ਗੱਲ ਕੀਤੀ ਹੈ। ਕੁਲਦੀਪ ਜੀ ਉਹਨਾਂ ਧੰਨਵਾਦੀ ਹਾਂ, ਇਹਨਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਕਿਤਾਬ ਦੇ ਵਿਸਥਾਰ ਸਾਹਿਤ ਦੇ। ਫਿਰ।